ਹੈਲੋ ਬੱਚੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Only Punjab ਤੇ ਤੇ ਪੰਜਾਬੀ ਵਿਆਕਰਨ ਦੀ ਸੀਰੀਜ਼ ਦੇ ਵਿੱਚ ਵੀ ਸਵਾਗਤ ਹੈ ਤੁਹਾਡਾ। ਇਸ ਲੈਕਚਰ ਦੇ ਵਿੱਚ ਆਪਾਂ ਪੜਾਂਗੇ ਵਰਨ ਵੰਡ ਬਾਰੇ। ਪਿਛਲੀ ਵੀਡੀਓ ਦੇ ਵਿੱਚ ਆਪਾਂ ਪੜ੍ਹਿਆ ਸੀਗਾ ਗੁਰਮੁਖੀ ਲਿਪੀ ਬਾਰੇ, ਠੀਕ ਹੈ, ਸਾਰਿਆਂ ਨੂੰ ਉਸ ਬਾਰੇ ਕਲੀਅਰ ਹੋਏਗਾ। ਚਲੋ ਅੱਜ ਦਾ ਲੈਕਚਰ ਸ਼ੁਰੂ ਕਰਦੇ ਹਾਂ, ਵਰਨ ਵੰਡ। ਦੇਖੋ, ਗੁਰਮੁਖੀ ਲਿਪੀ ਵਿੱਚ ਇਕਤਾਲੀ ਵਰਨ ਹਨ, ਠੀਕ ਹੈ। ਐਸਾ ਕੋਈ ਵੀ ਪੰਜਾਬੀ ਬੱਚਾ ਨਹੀਂ ਹੋਣਾ ਜਿਹਨੂੰ ਇਹ ਨਾ ਪਤਾ ਹੋਵੇ ਕਿ ਇਕਤਾਲੀ ਵਰਨ ਹੁੰਦੇ ਹਨ, ਜਿਨ੍ਹਾਂ ਨੂੰ ਦੋ ਮੁੱਖ ਭਾਗਾਂ ਵਿੱਚ ਵੰਡਿਆ ਜਾਂਦਾ ਹੈ। ਕਿਹੜੇ-ਕਿਹੜੇ? ਸਵਰ ਤੇ ਵਿਅੰਜਨ। ਹੁਣ ਸਵਰ ਵੀ ਪਤਾ ਹੋਣਾ ਚਾਹੀਦਾ, ਤਿੰਨ ਸਵਰ ਹੁੰਦੇ ਨੇ, ਠੀਕ ਹੈ, ਊੜਾ, ਆੜਾ, ਈੜੀ। ਬਾਕੀ ਕੀ ਹੁੰਦੇ ਨੇ? ਵਿਅੰਜਨ ਹੁੰਦੇ ਨੇ। ਕਿੰਨੇ ਹੁੰਦੇ ਨੇ? ਅਠੱਤੀ ਹੁੰਦੇ ਨੇ। ਚਲੋ ਅੱਗੇ ਸਵਰ ਹੈ, ਜਿਹੜੀਆਂ ਧੁਨੀਆਂ ਦੇ ਉਚਾਰਨ ਸਮੇਂ ਫੇਫੜਿਆਂ ਵਿੱਚੋਂ ਨਿਕਲਦੀ ਪੌਣ ਧਾਰਾ ਬੇਰੋਕ ਬਾਹਰ ਨਿਕਲੇ, ਤਾਂ ਇਸ ਦੀ ਡੈਫੀਨੇਸ਼ਨ ਇਹ ਯਾਦ ਰੱਖਣੀ ਹੈ, ਠੀਕ ਹੈ। ਉਹਨਾਂ ਨੂੰ ਸਵਰ ਕਿਹਾ ਜਾਂਦਾ ਹੈ। ਕਿਹਨਾਂ ਨੂੰ ਕਿਹਾ ਜਾਂਦਾ ਹੈ? ਜਿਹੜੀਆਂ ਧੁਨੀਆਂ ਦੇ ਉਚਾਰਨ ਸਮੇਂ ਫੇਫੜਿਆਂ ਵਿੱਚੋਂ ਨਿਕਲਦੀ ਪੌਣ ਧਾਰਾ ਬੇਰੋਕ ਬਾਹਰ ਨਿਕਲੇ। ਫੇਫੜਿਆਂ ਵਿੱਚੋਂ ਹਵਾ ਹੈ ਜਿਹੜੀ, ਠੀਕ ਹੈ, ਉਹ ਬੇਰੋਕ ਬਾਹਰ ਨਿਕਲੇ ਜਦ ਆਪਾਂ ਇਹ ਧੁਨੀਆਂ ਨੂੰ ਉਚਾਰਦੇ ਹਾਂ, ਜਦ ਬੋਲਦੇ ਹਾਂ। ਪੰਜਾਬੀ ਵਿੱਚ ਇਹਨਾਂ ਧੁਨੀਆਂ ਦੀ ਗਿਣਤੀ ਤਿੰਨ ਹੈ, ਠੀਕ ਹੈ, ਊੜਾ, ਆੜਾ ਅਤੇ ਈੜੀ। ਇਹਨਾਂ ਨੂੰ ਸਵਰ ਵਾਹਕ ਕਿਹਾ ਜਾਂਦਾ ਹੈ ਕਿਉਂਕਿ ਇਹ ਦਸ ਮਾਤਰਾਵਾਂ ਨੂੰ ਪ੍ਰਗਟ ਕਰਦੇ ਹਨ, ਠੀਕ ਹੈ। ਕਿਹੜੀਆਂ ਕਿਹੜੀਆਂ ਨੇ ਉਹ? ਅ, ਆ, ਈ, ਈ, ਊ, ਊ, ਏ, ਐ, ਓ, ਓ, ਠੀਕ ਹੈ ਜੀ। ਆੜਾ, ਆੜੇ ਨੂੰ ਕੰਨਾ ਆ, ਈੜੀ ਨੂੰ ਸਿਹਾਰੀ ਈ, ਈੜੀ ਨੂੰ ਬਿਹਾਰੀ ਈ, ਊੜੇ ਨੂੰ ਔਂਕੜ ਊ, ਊੜੇ ਨੂੰ ਦੁਲੰਕੜ ਊ, ਈੜੀ ਨੂੰ ਲਾਵਾਂ ਏ, ਠੀਕ ਹੈ, ਆੜੇ ਨੂੰ ਦੁਲਾਵਾਂ ਐ, ਊੜਾ, ਆੜੇ ਨੂੰ ਕਨੋੜਾ ਓ, ਠੀਕ ਹੈ ਜੀ। ਇਹ ਦਸ ਮਾਤਰਾਵਾਂ ਨੂੰ ਸਵਰ ਪ੍ਰਗਟ ਕਰਦੇ ਹਨ। ਇੰਜ ਸਵਰ ਤਿੰਨ ਤੇ ਸਵਰ ਧੁਨੀਆਂ ਦਸ ਹਨ, ਠੀਕ ਹੈ। ਸਵਰ ਕਿੰਨੇ ਨੇ? ਤਿੰਨ, ਤੇ ਸਵਰ ਧੁਨੀਆਂ ਕਿੰਨੀਆਂ ਹੋ ਗਈਆਂ? ਦਸ ਹੋ ਗਈਆਂ। ਅੱਗੇ ਆਓ ਜੀ, ਵਿਅੰਜਨ। ਵਿਅੰਜਨ ਕੀ ਹੁੰਦੇ ਨੇ? ਉਹ ਧੁਨੀਆਂ ਜਿਨ੍ਹਾਂ ਦੇ ਉਚਾਰਨ ਸਮੇਂ ਫੇਫੜਿਆਂ ਵਿੱਚੋਂ ਨਿਕਲਦੀ ਪੌਣ ਧਾਰਾ ਨੂੰ ਕਿਸੇ ਨਾ ਕਿਸੇ ਉਚਾਰਨ ਸਥਾਨ ਤੇ ਰੋਕ ਪਾ ਕੇ ਉਚਾਰਿਆ ਜਾਵੇ, ਯਾਨੀ ਕਿ ਹਵਾ ਨੂੰ ਰੋਕ ਕੇ ਉਚਾਰਿਆ ਜਾਵੇ, ਹਵਾ ਰੁਕਦੀ ਆ ਉਹਦੇ ਵਿੱਚ, ਉਹਨਾਂ ਨੂੰ ਵਿਅੰਜਨ ਕਿਹਾ ਜਾਂਦਾ ਹੈ। ਇਹਨਾਂ ਧੁਨੀਆਂ ਦੇ ਉਚਾਰਨ ਸਮੇਂ ਜੀਭ ਕਦੇ ਤਾਲੂ ਨਾਲ, ਕਦੇ ਦੰਦਾਂ ਨਾਲ, ਕਦੇ ਦੰਦਾਂ ਦੇ ਅੰਦਰਲੇ ਪਾਸੇ ਨੂੰ ਛੂੰਹਦੀ ਹੈ, ਜਾਂ ਕਈ ਵਾਰ ਕੋਈ ਧੁਨੀ ਉਚਾਰਨ ਵੇਲੇ ਦੋਵੇਂ ਬੁੱਲ੍ਹ ਮੀਟੇ ਜਾਂਦੇ ਹਨ ਜਾਂ ਆਵਾਜ਼ ਨੱਕ ਰਾਹੀਂ ਨਿਕਲਦੀ ਹੈ। ਪੰਜਾਬੀ ਵਿੱਚ ਸੱਸੇ ਤੋਂ ਲੈ ਕੇ ਰਾੜੇ ਤੱਕ ਅਠੱਤੀ ਵਿਅੰਜਨ ਧੁਨੀਆਂ ਹੁੰਦੀਆਂ ਹਨ, ਠੀਕ ਹੈ ਜੀ, ਕਲੀਅਰ ਹੈ। ਅੱਗੇ ਆਓ, ਵਿਅੰਜਨਾਂ ਦੀ ਵਰਗ ਵੰਡ। ਵਿਅੰਜਨਾਂ ਨੂੰ ਅੱਗੇ ਵੰਡ ਕਰਦੇ ਹਾਂ। ਵਿਅੰਜਨਾਂ ਦੀ ਵਰਗ ਵੰਡ, ਪਹਿਲੇ ਨੰਬਰ ਤੇ ਦੇਖੋ, ਉਚਾਰਨ ਸਥਾਨ ਦੇ ਆਧਾਰ ਤੇ ਵਰਨਾਂ ਦੀ ਵੰਡ।
ਦੇਖੋ, ਕੰਠੀ, ਜਿਵੇਂ ਆਪਾਂ ਕੋਈ ਧੁਨੀ ਪੈਦਾ ਕਰਦੇ ਹਾਂ, ਠੀਕ ਹੈ, ਆਪਣੇ ਕੰਠ ਤੇ ਜ਼ੋਰ ਪੈਂਦਾ ਤਾਂ ਉਹਨੂੰ ਕੰਠੀ ਕਿਹਾ ਜਾਂਦਾ। ਜਿਵੇਂ ਕਿ ਦੇਖੋ, ਜਿਨ੍ਹਾਂ ਧੁਨੀਆਂ ਦੇ ਉਚਾਰਨ ਸਮੇਂ ਜੀਭ ਦਾ ਪਿਛਲਾ ਹਿੱਸਾ ਕੋਮਲ ਤਾਲੂ ਨਾਲ ਲੱਗੇ, ਯਾਨੀ ਕਿ ਜੀਭ ਦਾ ਪਿਛਲਾ ਹਿੱਸਾ ਕੋਮਲ ਤਾਲੂ ਨਾਲ ਲੱਗੇ, ਉਹ ਕੰਠੀ ਵਿਅੰਜਨ ਹੁੰਦੇ ਹਨ। ਜਿਵੇਂ ਕਿ ਕੱਕਾ ਵਰਗ ਵਿਚਲੇ ਵਰਨ, ਠੀਕ ਹੈ, ਕੱਕਾ, ਖੱਖਾ, ਗੱਗਾ, ਘੱਗਾ, ਅੰਗਾ, ਇਹ ਸਾਰੇ ਕੀ ਨੇ? ਇਹ ਕੰਠੀ ਧੁਨੀਆਂ ਨੇ। ਉਸ ਤੋਂ ਬਾਅਦ ਆਓ ਤਾਲਵੀ ਵਿਅੰਜਨ। ਤਾਲਵੀ ਵਿਅੰਜਨ ਕਿਹੜੇ ਹੁੰਦੇ ਨੇ? ਜਿਨ੍ਹਾਂ ਧੁਨੀਆਂ ਦੇ ਉਚਾਰਨ ਵੇਲੇ ਜੀਭ ਦਾ ਅਗਲਾ ਹਿੱਸਾ ਕੋਮਲ ਤਾਲੂ ਨਾਲ ਛੂਹੇ, ਉਹ ਤਾਲਵੀ ਵਿਅੰਜਨ ਹੁੰਦੇ ਹਨ। ਜਿਵੇਂ ਕਿ ਚੱਚਾ ਵਰਗ ਵਿਚਲੇ ਵਰਨ ਚੱਚਾ, ਛੱਛਾ, ਜੱਜਾ, ਝੱਜਾ, ਵੰਜਾ। ਠੀਕ ਹੈ ਜੀ। ਨੈਕਸਟ ਆਓ ਉਲਟ ਜੀਭੀ। ਜਿਨ੍ਹਾਂ ਧੁਨੀਆਂ ਦੇ ਉਚਾਰਨ ਸਮੇਂ ਜੀਭ ਦਾ ਅਗਲਾ ਨੋਕ ਵਾਲਾ ਹਿੱਸਾ, ਠੀਕ ਹੈ, ਜਿਹੜਾ ਨੋਕ ਵਾਲਾ ਹਿੱਸਾ ਹੁੰਦਾ ਨਾ ਜੀਭ ਦਾ ਅਗਲਾ, ਉਲਟਾ ਹੋ ਕੇ ਕੋਮਲ ਤਾਲੂ ਨਾਲ ਛੂਹੇ, ਉਲਟਾ ਹੋ ਕੇ ਉਹ ਕੋਮਲ ਤਾਲੂ ਨਾਲ ਛੂੰਹਦਾ ਹੈ, ਠੀਕ ਹੈ, ਉਹ ਉਲਟ ਜੀਭੀ ਵਿਅੰਜਨ ਹੁੰਦੇ ਨੇ। ਜਿਵੇਂ ਕਿ ਟੈਂਕਾ ਵਰਗ ਵਿਚਲੇ ਵਰਨ, ਠੀਕ ਹੈ, ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ, ਇਹ ਸਾਰੇ ਕੀ ਨੇ? ਉਲਟ ਜੀਭੀ ਨੇ। ਇਹਨਾਂ ਨੂੰ ਉਚਾਰਨ ਸਮੇਂ ਜੀਭ ਉਲਟਦੀ ਹੈ। ਨੈਕਸਟ ਹੈ ਜੋ ਉਹ ਦੰਤੀ ਹੈ, ਠੀਕ ਹੈ। ਜਿਨ੍ਹਾਂ ਧੁਨੀਆਂ ਦੇ ਉਚਾਰਨ ਸਮੇਂ ਜੀਭ ਦਾ ਅਗਲਾ ਹਿੱਸਾ ਦੰਦਾਂ ਨਾਲ ਜੁੜ ਕੇ ਧੁਨੀ ਉਚਾਰੇ, ਠੀਕ ਹੈ, ਦੰਦਾਂ ਨਾਲ ਜੁੜ ਜਾਵੇ, ਉਹ ਦੰਤੀ ਵਿਅੰਜਨ ਹੁੰਦੇ ਨੇ, ਠੀਕ ਹੈ। ਜਿਵੇਂ ਤੱਤਾ ਵਰਗ ਵਿਚਲੇ ਵਰਨ ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਠੀਕ ਹੈ, ਉਚਾਰ ਕੇ ਦੇਖੋ, ਜੀਭ ਦਾ ਅਗਲਾ ਹਿੱਸਾ ਦੰਦਾਂ ਨਾਲ ਛੂੰਹਦਾ ਇਹਦਾ। ਫਿਰ ਉਸ ਤੋਂ ਬਾਅਦ ਆਓ ਦੋ ਹੋਂਟੀ। ਜਿਨ੍ਹਾਂ ਧੁਨੀਆਂ ਦੇ ਉਚਾਰਨ ਸਮੇਂ ਦੋਵੇਂ ਬੁੱਲ ਮੀਟੇ ਜਾਣ, ਯਾਨੀ ਦੋਵੇਂ ਬੁੱਲ ਮਿਲ ਜਾਣ ਆਪਸ ਦੇ ਵਿੱਚ, ਠੀਕ ਹੈ, ਉਹ ਦੋ ਹੋਂਟੀ ਵਿਅੰਜਨ ਹੁੰਦੇ ਹਨ। ਜਿਵੇਂ ਪੱਪਾ ਵਰਗ ਵਿਚਲੇ ਵਰਨ ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਠੀਕ ਹੈ, ਇਹ ਉਚਾਰ ਕੇ ਦੇਖੋ, ਤੁਹਾਡੇ ਦੋਵੇਂ ਬੁੱਲ ਆਪਸ ਦੇ ਵਿੱਚ ਮਿਲਣਗੇ। ਉਸ ਤੋਂ ਬਾਅਦ ਆਓ ਨਾਸਿਕ ਵਿਅੰਜਨ ਧੁਨੀਆਂ। ਨਾਸਿਕ ਵਿਅੰਜਨ ਜਾਂ ਧੁਨੀਆਂ, ਠੀਕ ਹੈ, ਜਿਨ੍ਹਾਂ ਧੁਨੀਆਂ ਦੇ ਉਚਾਰਨ ਸਮੇਂ ਆਵਾਜ਼ ਦਾ ਕੁਝ ਹਿੱਸਾ ਨੱਕ ਰਾਹੀਂ ਨਿਕਲੇ, ਉਹਨੂੰ ਆਪਾਂ ਕੀ ਕਹਿੰਦੇ ਆ? ਨਾਸਿਕ। ਨਾਸਿਕ ਵਿਅੰਜਨ ਹੁੰਦੇ ਨੇ ਉਹ, ਠੀਕ ਹੈ। ਪੰਜਾਬੀ ਵਿੱਚ ਪੰਜ ਨਾਸਿਕ ਵਿਅੰਜਨ ਹੁੰਦੇ ਨੇ। ਕਿਹੜੇ ਕਿਹੜੇ ਹੁੰਦੇ ਨੇ? ਅੰਗਾ, ਵੰਜਾ, ਨਾਣਾ, ਨੰਨਾ, ਮੰਮਾ। ਇਹ ਧੁਨੀਆਂ ਜਦ ਆਪਾਂ ਉਚਾਰਦੇ ਹਾਂ ਤਾਂ ਆਪਣੇ ਨੱਕ ਰਾਹੀਂ ਆਵਾਜ਼ ਆਉਂਦੀ ਹੈ, ਇਸ ਕਰਕੇ ਇਹਨੂੰ ਨਾਸਿਕ ਵਿਅੰਜਨ ਜਾਂ ਧੁਨੀਆਂ ਕਿਹਾ ਜਾਂਦਾ ਹੈ। ਠੀਕ ਹੈ ਜੀ, ਕਲੀਅਰ ਹੈ। ਨੈਕਸਟ ਆਓ ਸਾਹ ਦੀ ਮਾਤਰਾ ਦੇ ਆਧਾਰ ਤੇ ਵਿਅੰਜਨਾਂ ਦੀ ਵਰਗਵੰਡ। ਇਸ ਦੇ ਵਿੱਚ ਸਾਹ ਦੀ ਮਾਤਰਾ ਦੇ ਆਧਾਰ ਤੇ ਵਿਅੰਜਨ ਦੋ ਹਿੱਸਿਆਂ ਵਿੱਚ ਵੰਡੇ ਹੋਏ ਹੁੰਦੇ ਨੇ। ਕਿਹੜੇ ਕਿਹੜੇ? ਅਲਪ ਪ੍ਰਾਣ ਤੇ ਮਹਾਪ੍ਰਾਣ। ਦੇਖੋ, ਅਲਪ ਪ੍ਰਾਣ ਕਿਹੜੇ ਹੁੰਦੇ ਨੇ? ਜਿਹੜੇ ਵਿਅੰਜਨਾਂ ਦੇ ਉਚਾਰਨ ਵਿੱਚ ਥੋੜੀ ਮਾਤਰਾ ਵਿੱਚ ਸਾਹ ਬਾਹਰ ਨਿਕਲੇ, ਥੋੜੀ ਮਾਤਰਾ ਦੇ ਵਿੱਚ ਸਾਹ ਬਾਹਰ ਨਿਕਲਦਾ, ਠੀਕ ਹੈ, ਉਹ ਅਲਪ ਪ੍ਰਾਣ ਹੁੰਦੇ ਨੇ, ਉਹ ਅਲਪ ਪ੍ਰਾਣ ਵਿਅੰਜਨ ਹੁੰਦੇ ਨੇ, ਠੀਕ ਹੈ। ਜਿਵੇਂ ਕੱਕਾ, ਚੱਚਾ, ਟੈਂਕਾ, ਤੱਤਾ, ਪੱਪਾ, ਗੱਗਾ, ਜੱਜਾ, ਡੱਡਾ, ਦੱਦਾ, ਬੱਬਾ।
ਤੇ ਦੂਸਰੇ ਨੰਬਰ ਤੇ ਮਹਾਪ੍ਰਾਣ, ਜਿਹੜੇ ਵਿਅੰਜਨਾਂ ਦੇ ਉਚਾਰਨ ਸਮੇਂ ਜ਼ਿਆਦਾ ਮਾਤਰਾ ਦੇ ਵਿੱਚ ਸਾਹ ਬਾਹਰ ਨਿਕਲੇ। ਜਦ ਆਪਾਂ ਉਹ ਅੱਖਰਾਂ ਨੂੰ ਬੋਲਦੇ ਹਾਂ, ਉਹ ਧੁਨੀਆਂ ਨੂੰ ਬੋਲਦੇ ਹਾਂ, ਤਾਂ ਆਪਣਾ ਜ਼ਿਆਦਾ ਮਾਤਰਾ ਦੇ ਵਿੱਚ ਸਾਹ ਬਾਹਰ ਨਿਕਲਦਾ, ਠੀਕ ਹੈ, ਉਹ ਮਹਾਪ੍ਰਾਣ ਵਿਅੰਜਨ ਹੁੰਦੇ ਨੇ। ਜਿਵੇਂ ਕਿ ਖੱਖਾ, ਛੱਛਾ, ਜੱਜਾ, ਥੱਥਾ, ਫੱਫਾ, ਠੀਕ ਹੈ। ਇਹ ਉਚਾਰ ਕੇ ਦੇਖੋ, ਠੀਕ ਹੈ, ਪ੍ਰੈਕਟੀਕਲ ਕਰਕੇ ਦੇਖੋ, ਤੁਹਾਡਾ ਸਾਹ ਜ਼ਿਆਦਾ ਮਾਤਰਾ ਦੇ ਵਿੱਚ ਬਾਹਰ ਨਿਕਲੂਗਾ ਮਹਾਪ੍ਰਾਣ ਦੇ ਵਿੱਚ ਤੇ ਅਲਪ ਪ੍ਰਾਣ ਦੇ ਵਿੱਚ ਘੱਟ ਮਾਤਰਾ ਦੇ ਵਿੱਚ ਬਾਹਰ ਨਿਕਲਦਾ। ਠੀਕ ਹੈ ਜੀ, ਕਲੀਅਰ ਹੈ। ਅੱਗੇ ਦੇਖੋ, ਪੈਰ 'ਚ ਬਿੰਦੀ ਵਾਲੇ ਵਰਨ। ਪੈਰ 'ਚ ਬਿੰਦੀ ਵਾਲੇ ਵਰਨ ਕਿਹੜੇ ਹੁੰਦੇ ਨੇ? ਗੁਰਮੁਖੀ ਵਰਣਮਾਲਾ ਵਿੱਚ ਛੇ ਵਰਨਾਂ ਦੇ ਪੈਰ ਵਿੱਚ ਬਿੰਦੀ ਪਾਈ ਜਾਂਦੀ ਹੈ, ਠੀਕ ਹੈ। ਛੇ ਵਰਨ ਜੋ ਲਾਸਟ ਦੇ ਵਿੱਚ ਜੋੜੇ ਗਏ ਨੇ, ਉਹਨਾਂ ਦੇ ਪੈਰਾਂ ਦੇ ਵਿੱਚ ਬਿੰਦੀ ਪਾਈ ਜਾਂਦੀ ਹੈ। ਉਹ ਕਿਹੜੇ ਕਿਹੜੇ ਨੇ? ਸੱਸੇ ਦੇ ਪੈਰ 'ਚ ਬਿੰਦੀ ਹੈ, ਖੱਖੇ ਦੇ ਪੈਰ 'ਚ ਬਿੰਦੀ ਹੈ, ਗੱਗੇ ਦੇ ਵਿੱਚ ਬਿੰਦੀ ਹੈ, ਜੱਜੇ ਦੇ ਵਿੱਚ ਬਿੰਦੀ ਹੈ, ਫੱਫੇ ਦੇ ਵਿੱਚ ਤੇ ਲੱਲੇ ਦੇ ਵਿੱਚ ਬਿੰਦੀ ਹੈ। ਇਸ ਨਵੀਨ ਵਰਗ ਨੂੰ ਪੈਂਤੀ ਅੱਖਰੀ ਦੇ ਨਾਲ ਸ਼ਾਮਿਲ ਕਰਨ ਦੇ ਦੋ ਕਾਰਨ ਸਨ। ਕਿਹੜੇ-ਕਿਹੜੇ ਕਾਰਨ ਸਨ? ਪਹਿਲਾ ਤਾਂ ਇਹ ਹੈ, ਪਹਿਲਾ ਇਹ ਸੀ ਕਿ ਪੰਜਾਬੀ ਵਿੱਚ ਬਹੁਤ ਸਾਰੀ ਸ਼ਬਦਾਵਲੀ ਅਜਿਹੀ ਹੈ ਜਿਸ ਦਾ ਮੂਲ ਸਰੋਤ ਅਰਬੀ ਫਾਰਸੀ ਹੈ, ਠੀਕ ਹੈ, ਅਤੇ ਉਸ ਨੂੰ ਪੰਜਾਬੀ ਵਿੱਚ ਤਤਸਮ ਰੂਪ ਵਿੱਚ ਅਪਣਾਇਆ ਗਿਆ ਹੈ। ਯਾਨੀ ਕਿ ਜਿਵੇਂ ਉੱਥੇ ਆਪਾਂ ਨੇ ਉੱਦਾਂ ਹੀ ਅਪਣਾ ਲਿਆ, ਉਹਨੂੰ ਕੁਝ ਬਦਲਿਆ ਨਹੀਂ ਉਹਦੇ ਵਿੱਚ ਆਪਾਂ ਨੇ, ਠੀਕ ਹੈ, ਉਹਨੂੰ ਕਹਿੰਦੇ ਨੇ ਤਤਸਮ ਰੂਪ। ਗੁਰਮੁਖੀ ਦੇ ਵਿੱਚ ਐਸੇ ਚਿੰਨ੍ਹ ਨਹੀਂ ਸਨ ਜਿਨ੍ਹਾਂ ਰਾਹੀਂ ਆਪਾਂ ਉਹਨਾਂ ਦੀ ਆਵਾਜ਼ ਨੂੰ ਨਿਕਾਲ ਸਕੀਏ, ਜੋ ਅਰਬੀ ਫਾਰਸੀ ਦੇ ਉਚਾਰਨ ਨੂੰ ਹੂਬਹੂ ਪੇਸ਼ ਕਰ ਸਕਣ। ਇਸ ਲਈ ਪਹਿਲਾਂ ਤੋਂ ਹੀ ਮੌਜੂਦ ਵਰਨਾਂ ਦੇ ਪੈਰਾਂ ਵਿੱਚ ਬਿੰਦੀ ਪਾ ਕੇ ਫਾਰਸੀ ਉਚਾਰਨ ਨੂੰ ਬਰਕਰਾਰ ਰੱਖਿਆ ਗਿਆ। ਜਿਵੇਂ ਕਿ ਆਹ ਦੇਖੋ, ਖਰਗੋਸ਼ ਲਿਖਿਆ ਹੋਇਆ, ਗਲਤ ਲਿਖਿਆ ਹੋਇਆ, ਗਜ਼ਲ ਲਿਖਿਆ ਹੋਇਆ, ਖੁਸ਼ਬੂ ਲਿਖਿਆ ਹੋਇਆ, ਜਹਾਜ਼ ਹੈ, ਠੀਕ ਹੈ। ਤਾਂ ਇੱਕ ਤਾਂ ਕਾਰਨ ਇਹ ਹੈ, ਠੀਕ ਹੈ, ਪੈਰ 'ਚ ਬਿੰਦੀ ਇਸ ਕਰਕੇ ਪਾਈ ਜਾਂਦੀ ਹੈ ਕਿਉਂਕਿ ਆਪਾਂ ਨੂੰ ਸੇਮ ਆਵਾਜ਼ ਕੱਢਣ ਵਾਸਤੇ ਕੋਈ ਅੱਖਰ ਮੌਜੂਦ ਨਹੀਂ ਸਨ। ਦੂਜਾ ਕਾਰਨ ਕੀ ਹੈ? ਦੂਜਾ ਕਾਰਨ ਇਹ ਸੀ ਕਿ ਜੇਕਰ ਇਹਨਾਂ ਦੀ ਸਹੀ ਵਰਤੋਂ ਨਾ ਕੀਤੀ ਜਾਵੇ ਤਾਂ ਸ਼ਬਦਾਂ ਦੇ ਅਰਥਾਂ ਵਿੱਚ ਵੀ ਤਬਦੀਲੀ ਆ ਜਾਂਦੀ ਹੈ। ਜਿਵੇਂ ਕਿ ਦੇਖੋ, ਸੇਰ ਹੈ, ਸੇਰ ਦਾ ਮਤਲਬ ਕੀ ਹੁੰਦਾ? ਵਜ਼ਨ ਹੁੰਦਾ, ਕਿਲੋ ਦੇ ਬਰਾਬਰ, ਠੀਕ ਹੈ। ਦੂਸਰੇ ਪਾਸੇ ਜਦ ਆਪਾਂ ਇਹਦੇ ਪੈਰ 'ਚ ਬਿੰਦੀ ਪਾ ਦਿੰਦੇ ਹਾਂ, ਠੀਕ ਹੈ, ਕੀ ਬਣ ਜਾਂਦਾ ਇਹ? ਸ਼ੇਰ ਬਣ ਜਾਂਦਾ। ਸ਼ੇਰ ਕੀ ਹੁੰਦਾ? ਜਾਨਵਰ ਹੁੰਦਾ, ਆਪਾਂ ਨੂੰ ਪਤਾ। ਹੁਣ ਆਹ ਦੇਖੋ, ਸਰਮਾਇਆ ਲਿਖਿਆ ਹੋਇਆ, ਇਹਦਾ ਮਤਲਬ ਕੀ ਹੈ? ਪੂੰਜੀ ਹੈ, ਠੀਕ ਹੈ, ਪੂੰਜੀ ਕਹਿੰਦੇ ਨੇ ਸਰਮਾਇਆ। ਪੈਰ 'ਚ ਬਿੰਦੀ ਪਾ ਕੇ ਆਪਾਂ ਨੇ ਸ਼ਰਮਾਇਆ ਬਣਾਤਾ ਇਹਨੂੰ, ਠੀਕ ਹੈ। ਸ਼ਰਮਾਇਆ ਦਾ ਮਤਲਬ ਕੀ ਹੁੰਦਾ? ਝਿਜਕਿਆ, ਠੀਕ ਹੈ, ਸ਼ਰਮਾ ਜਾਣਾ। ਬੋਲੀ, ਬੋਲੀ ਦਾ ਮਤਲਬ ਕੀ ਹੁੰਦਾ? ਭਾਸ਼ਾ, ਠੀਕ ਹੈ। ਦੂਸਰੇ ਪਾਸੇ ਆਪਾਂ ਨੇ ਲੱਲੇ ਦੇ ਪੈਰ ਦੇ ਵਿੱਚ ਬਿੰਦੀ ਪਾਤੀ, ਕੀ ਬਣ ਗਿਆ? ਬੋਲੀ, ਯਾਨੀ ਕਿ ਕੰਨਾਂ ਤੋਂ ਘੱਟ ਸੁਣਨ ਵਾਲੀ, ਠੀਕ ਹੈ, ਕੰਨਾਂ ਤੋਂ ਘੱਟ ਸੁਣਨ ਵਾਲਾ।
ਗੋਲੀ, ਗੋਲੀ ਦਾ ਮਤਲਬ ਹੁੰਦਾ ਦਾਸੀ, ਗੋਲੀ ਦਾ ਮਤਲਬ ਹੁੰਦਾ ਗੋਲ ਚੀਜ਼, ਟਿੱਕੀ, ਠੀਕ ਹੈ। ਗਮ, ਗਮ ਕੀ ਹੁੰਦੀ ਹੈ? ਜੋੜਨ ਵਾਲਾ ਪਦਾਰਥ। ਅੰਗਰੇਜ਼ੀ ਦੇ ਵਿੱਚ ਆਪਾਂ ਕਹਿੰਦੇ ਨਹੀਂ ਗਮ ਦਈ ਓਏ, ਜਾਂ ਕਲਾਸ ਦੇ ਵਿੱਚ ਕਹਿੰਦੇ ਆ ਤੇਰੇ ਕੋਲ ਗਮ ਹੈਗੀ, ਠੀਕ ਹੈ। ਤਾਂ ਅਗਰ ਆਪਾਂ ਨੇ ਗੱਗੇ ਦੇ ਪੈਰ ਦੇ ਵਿੱਚ ਬਿੰਦੀ ਪਾਤੀ, ਫਿਰ ਕੀ ਬਣ ਗਿਆ? ਗਮ, ਯਾਨੀ ਇਹਦਾ ਮਤਲਬ ਕੀ ਹੈ? ਫਿਕਰ ਹੈ, ਠੀਕ ਹੈ। ਸਮਝ ਆ ਗਈ? ਚਲੋ ਅੱਗੇ ਆਓ। ਦੂਜੇ ਵਰਨਾਂ ਦੇ ਪੈਰਾਂ ਵਿੱਚ ਪੈਣ ਵਾਲੇ ਵਰਨ। ਦੂਸਰੇ ਵਰਨਾਂ ਦੇ ਵਿੱਚ ਪੈਰਾਂ ਦੇ ਵਿੱਚ ਆਪਾਂ ਲਿਖਦੇ ਹਾਂ ਵਰਨਾਂ ਨੂੰ, ਠੀਕ ਹੈ, ਉਹ ਕਿਹੜੇ ਹੁੰਦੇ ਹਨ? ਹੁਣ ਪੰਜਾਬੀ ਵਿੱਚ ਕੇਵਲ ਦੋ ਹੀ ਵਰਨ ਨੇ, ਵੈਸੇ ਤਾਂ ਤਿੰਨ ਹੁੰਦੇ ਸੀਗੇ, ਠੀਕ ਹੈ, ਪਰ ਹੁਣ ਦੋ ਰਹਿ ਗਏ। ਜਿਹੜੇ ਦੂਜੇ ਵਰਨਾਂ ਦੇ ਪੈਰਾਂ ਵਿੱਚ ਪਾਏ ਜਾਂਦੇ ਹਨ, ਠੀਕ ਹੈ, ਉਹ ਹਨ ਹਾਹਾ ਤੇ ਰਾਰਾ। ਪਹਿਲਾਂ ਵਾਵਾ ਵੀ ਹੁੰਦਾ ਸੀਗਾ, ਠੀਕ ਹੈ। ਨੋਟ ਆ ਦੇਖੋ ਲਿਖਿਆ ਹੋਇਆ, ਪਹਿਲਾਂ ਵਾਵਾ ਨੂੰ ਵੀ ਪੈਰਾਂ ਦੇ ਵਿੱਚ ਪਾ ਕੇ ਲਿਖਿਆ ਜਾਂਦਾ ਸੀ, ਪਰ ਹੁਣ ਇਸ ਦੀ ਵਰਤੋਂ ਲਗਭਗ ਅਲੋਪ ਹੋ ਚੁੱਕੀ ਹੈ, ਠੀਕ ਹੈ। ਇਸ ਨੂੰ ਪੂਰਾ ਹੀ ਵਰਤਿਆ ਜਾਂਦਾ ਹੈ, ਹੁਣ ਪੂਰਾ ਹੀ ਲਿਖ ਕੇ ਵਰਤਿਆ ਜਾਂਦਾ ਹੈ ਇਹਨੂੰ। ਰਹਿ ਕਿਹੜੇ ਗਏ? ਹਾਹਾ ਤੇ ਰਾਰਾ, ਠੀਕ ਹੈ। ਦੇਖੋ ਹੁਣ ਹਾਹਾ ਦੀ ਵਰਤੋਂ ਹੈ ਜਿਹੜੀ ਨੰਨਾ, ਮੰਮਾ, ਰਾਰਾ, ਲੱਲਾ, ਰਾੜਾ ਦੇ ਪੈਰਾਂ ਦੇ ਵਿੱਚ ਪਾ ਕੇ ਹੀ ਕੀਤੀ ਜਾਂਦੀ ਹੈ ਹਾਹਾ ਦੀ, ਠੀਕ ਹੈ। ਧਿਆਨ ਨਾਲ ਦੇਖ ਲਓ ਇਹ ਅੱਖਰ, ਨੰਨਾ, ਮੰਮਾ, ਰਾਰਾ, ਲੱਲਾ, ਰਾੜਾ, ਇਹਨਾਂ ਹੀ ਅੱਖਰਾਂ ਦੇ ਪੈਰਾਂ ਵਿੱਚ ਹਾਹਾ ਪੈਂਦਾ, ਠੀਕ ਹੈ। ਵਰਨਾਂ ਦੇ ਪੈਰਾਂ ਵਿੱਚ ਕੀਤੀ ਜਾਂਦੀ ਹੈ, ਜਿਵੇਂ ਉਹਨਾਂ, ਜਮਾ, ਵਰਾਂ, ਮੱਲਮ, ਪੜ੍ਹਾਈ ਆਦਿ, ਠੀਕ ਹੈ। ਚਲੋ ਅੱਗੇ ਆਓ। ਆ ਦੇਖੋ, ਇਸ ਦੀ ਵਰਤੋਂ ਸ਼ਬਦ ਦੇ ਅਰਥ ਦੇ ਇਸ ਦੀ ਵਰਤੋਂ ਸ਼ਬਦ ਦੇ ਅਰਥ ਦੇ ਆਧਾਰ ਤੇ ਵੀ ਕੀਤੀ ਜਾਂਦੀ ਹੈ। ਜਿਵੇਂ ਦੇਖੋ ਸਨ, ਸਾਨੂੰ ਆਪਾਂ ਕੀ ਕਹਿੰਦੇ ਆ? ਈਸਵੀ, ਠੀਕ ਹੈ। ਫਿਰ ਆਪਾਂ ਨੇ ਨੰਨੇ ਦੇ ਪੈਰਾਂ ਦੇ ਵਿੱਚ ਹਾਹਾ ਪਾਤਾ, ਠੀਕ ਹੈ, ਫਿਰ ਕੀ ਬਣ ਗਿਆ? ਸਣ। ਇਹਦਾ ਮਤਲਬ ਕੀ ਹੈ? ਕੰਧ ਤੋੜ ਕੇ ਚੋਰੀ ਕਰਨੀ। ਸਣ ਦਾ ਮਤਲਬ ਕੀ ਹੈ? ਕੰਧ ਤੋੜ ਕੇ ਚੋਰੀ ਕਰਨੀ। ਦੂਸਰੇ ਪਾਸੇ ਆ ਦੇਖੋ ਕੀ ਲਿਖਿਆ ਹੋਇਆ, ਵਰ। ਵਰ ਦਾ ਮਤਲਬ ਕੀ ਹੁੰਦਾ? ਅਸੀਸ। ਅਗਰ ਇਹਦੇ ਪੈਰਾਂ ਦੇ ਵਿੱਚ ਆਪਾਂ ਨੇ ਹਾਹਾ ਪਾਤਾ ਤਾਂ ਕੀ ਬਣ ਗਿਆ? ਵਰ, ਠੀਕ ਹੈ, ਉਹਦਾ ਮਤਲਬ ਹੁੰਦਾ ਵਰਨਾ। ਆ ਦੇਖੋ ਜਮਾ, ਜਮਦੂਤਾਂ, ਠੀਕ ਹੈ। ਅਗਰ ਆਪਾਂ ਨੇ ਪੈਰਾਂ ਦੇ ਵਿੱਚ ਹਾਹਾ ਪਾਤਾ ਫਿਰ ਕੀ ਬਣ ਜਾਊਗਾ? ਜਮਾ, ਯਾਨੀ ਕਿ ਜੋੜਨਾ। ਜੜ, ਜੜਨਾ, ਜੜ, ਮੁੱਢ, ਠੀਕ ਹੈ। ਇਹ ਸਾਰੇ ਤੁਸੀਂ ਅੱਖਰ ਪੜ੍ਹ ਸਕਦੇ ਹੋ। ਦੂਜੇ ਪਾਸੇ ਰਾਰਾ, ਰਾਰਾ ਦੀ ਵਰਤੋਂ ਉਸ ਸ਼ਬਦ ਤੇ ਕੀਤੀ ਜਾਂਦੀ ਹੈ ਜਿੱਥੇ ਦੋ ਵਿਅੰਜਨਾਂ ਦਾ ਉਚਾਰਨ ਫੌਰੀ ਤੌਰ ਤੇ ਹੋਵੇ, ਜਿਵੇਂ ਕਿ ਪ੍ਰਸ਼ਨ, ਕਰਮ, ਤ੍ਰੈ, ਫ੍ਰੀ, ਪ੍ਰਿੰਸੀਪਲ, ਪ੍ਰਭੂ, ਕ੍ਰਿਸ਼ਨ, ਸ਼੍ਰੀਮਤੀ ਆਦਿ। ਹੁਣ ਜਿਵੇਂ ਪ੍ਰਸ਼ਨ ਹੈ, ਠੀਕ ਹੈ, ਇਹਨੂੰ ਮੈਂ ਆਈ ਨਹੀਂ ਪੜ੍ਹ ਰਿਹਾ ਪਰਸ਼ਨ, ਠੀਕ ਹੈ। ਇਹਨੂੰ ਪਹਿਲੇ ਦੋ ਅੱਖਰ ਨੇ ਜਿਹੜੇ ਉਹ ਮੈਂ ਫੌਰੀ ਤੌਰ ਤੇ ਲੈ ਰਿਹਾ, ਪਰ ਪਰ, ਠੀਕ ਹੈ, ਪਰ ਨਹੀਂ ਪਰ, ਯਾਨੀ ਕਿ ਲਗਭਗ ਮੈਂ ਇੱਕਸਾਰ ਦੋਨੀ ਅੱਖਰ ਪੜ੍ਹ ਰਿਹਾ ਹਾਂ, ਠੀਕ ਹੈ। ਪ੍ਰਸ਼ਨ, ਕ੍ਰਮ, ਤ੍ਰੈ, ਫ੍ਰੀ, ਪ੍ਰਿੰਸੀਪਲ, ਠੀਕ ਹੈ। ਕਈ ਵਾਰੀ ਸ਼ਬਦ ਦੇ ਪੈਰਾਂ 'ਚ ਰਾਰਾ ਪਾਉਣ ਤੇ ਪੂਰਾ ਰਾਰਾ ਪਾਉਣ ਨਾਲ ਸ਼ਬਦਾਂ ਦੇ ਅਰਥ ਵੀ ਬਦਲ ਜਾਂਦੇ ਹਨ, ਠੀਕ ਹੈ। ਪੂਰਾ ਰਾਰਾ ਲਿਖਣ ਨਾਲ ਸ਼ਬਦਾਂ ਦੇ ਅਰਥ ਬਦਲ ਜਾਂਦੇ ਨੇ। ਜਿਵੇਂ ਆਹ ਦੇਖੋ, ਕਰਮ ਸ਼ਬਦ ਤੋਂ ਭਾਵ ਲੜੀ ਅਨੁਸਾਰ, ਠੀਕ ਹੈ। ਕਰਮ ਦਾ ਮਤਲਬ ਕੀ ਹੁੰਦਾ? ਲੜੀ ਅਨੁਸਾਰ। ਦੂਸਰੇ ਪਾਸੇ ਆਪਾਂ ਨੇ ਪੂਰਾ ਰਾਰਾ ਇਸਤੇਮਾਲ ਕਰ ਲਿਆ, ਇਹਦਾ ਮਤਲਬ ਹੈ ਕਰਮ, ਇਸ ਤੋਂ ਭਾਵ ਹੈ ਕੰਮ ਜਾਂ ਕਿਸਮਤ।
ਠੀਕ ਹੈ, ਇਸ ਤਰ੍ਹਾਂ ਇਹ ਰਾਰਾ ਇਸਤੇਮਾਲ ਕੀਤਾ ਜਾਂਦਾ ਹੈ। ਰਾਰਾ ਤੇ ਹਾਹਾ ਦੀ ਕਿਵੇਂ ਵਰਤੋਂ ਕਰਨੀ ਹੈ, ਇਹ ਮੈਂ ਤੁਹਾਨੂੰ ਦੱਸਤਾ। ਪੇਪਰਾਂ ਦੇ ਵਿੱਚ ਇੱਥੋਂ ਹੀ ਪ੍ਰਸ਼ਨ ਬਣਦੇ ਹਨ, ਕਿਤੋਂ ਬਾਹਰੋਂ ਨਹੀਂ ਆਉਂਦੇ। ਠੀਕ ਹੈ, ਨੈਕਸਟ ਵੀਡੀਓ ਦੇ ਵਿੱਚ ਲਗਾ ਮਾਤਰਾਵਾਂ ਕਰਾਂਗੇ। ਠੀਕ ਹੈ, ਤਦ ਤੱਕ ਲਈ ਪੜ੍ਹਦੇ ਰਹੋ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰੋ। ਚਲੋ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।